ਭਾਬੀ, ਰੋਟੀ ਦਿਓ, ਕਾਲਜ ਜਾਣ ਵਾਸਤੇ ਮੈਂ ਲੇਟ ਹੋ ਰਿਹਾ।
ਰੋਟੀ? ਹਜੇ ਥੋੜੀ ਦੇਰ ਪਹਿਲਾਂ ਤਾਂ ਤੂੰ ਨਾਸ਼ਤਾ ਕਰਕੇ ਹਟਿਆ, ਹੁਣ ਫੇਰ ਤੈਨੂੰ ਰੋਟੀ ਚਾਹੀਦੀ ਹੈਗੀ? ਕੋਈ ਰੋਟੀ ਰੂਟੀ ਨਹੀਂ ਹੈਗੀ, ਚਲਾ ਜਾ ਇੱਥੋਂ।
ਭਾਬੀ, ਫੇਰ ਕੀ ਮੈਂ ਖਾਲੀ ਪੇਟ ਜਾਵਾਂਗਾ ਕਾਲਜ?
ਦੇਖ ਨੰਨੂ, ਚਾਹੇ ਜਾ ਤੂੰ ਭਰੇ ਢਿੱਡ, ਚਾਹੇ ਜਾ ਤੂੰ ਖਾਲੀ ਢਿੱਡ, ਮੈਨੂੰ ਕੀ, ਪਰ ਮੈਂ ਤੇਰੇ ਵਾਸਤੇ ਨਾ ਦੁਬਾਰਾ ਰਸੋਈ 'ਚ ਜਾ ਕੇ ਰੋਟੀਆਂ ਨਹੀਂ ਬਣਾਉਣ ਲੱਗੀ। ਵੈਸੇ ਵੀ ਨਾ ਅੱਜ ਮੇਰੀ ਤਬੀਅਤ ਖਰਾਬ ਆ, ਇੱਕ ਦਿਨ ਬਾਹਰੋਂ ਖਾ ਲਈਂ ਤੂੰ।
ਪਰ ਭਾਬੀ, ਬਾਹਰ ਕਿੱਥੇ ਖਾਊਂਗਾ ਮੈਂ?
ਉਹ ਬਾਹਰ ਕੰਟੀਨ 'ਚ ਖਾ ਲਈਂ, ਉੱਥੇ ਵੀ ਤਾਂ ਖਾਣ ਨੂੰ ਮਿਲਦਾ ਹੀ ਆ। ਕੀ ਗੱਲ, ਉੱਥੇ ਖਾ ਨਹੀਂ ਸਕਦਾ ਤੂੰ?
ਭਾਬੀ, ਤੁਹਾਨੂੰ ਪਤਾ ਤਾਂ ਹੈ, ਬਾਹਰਲੀ ਰੋਟੀ ਖਾਣ ਨਾਲ ਮੇਰੀ ਸਿਹਤ ਖਰਾਬ ਹੋ ਜਾਂਦੀ ਹੈ। ਨਾਲੇ ਬਾਹਰਲੀ ਰੋਟੀ ਮੇਰੇ ਪਚਦੀ ਕਿੱਥੇ ਆ?
ਉਹ ਬਾਹਰ ਦੀ ਰੋਟੀ ਤੇਰੇ ਪਚੇ ਨਾ ਪਚੇ, ਇਹ ਮੇਰੀ ਸਿਰਦਰਦੀ ਨਹੀਂ ਹੈਗੀ। ਨਾਲੇ ਆ ਬੇਫਜ਼ੂਲੇ ਬਹਾਨੇ ਨਾ ਮੇਰੇ ਅੱਗੇ ਨਾ ਘੜਿਆ ਕਰ, ਇਹ ਨਹੀਂ ਚੱਲਣੇ ਤੇਰੇ। ਤੇ ਵੈਸੇ ਵੀ ਡੇਲੀ ਬਣਾ ਕੇ ਖਵਾਉਣੀ ਹੈ ਤੈਨੂੰ ਛੱਪਨ ਭੋਗ, ਜੇ ਇੱਕ ਦਿਨ ਬਾਹਰ ਤੋਂ ਖਾ ਲੇਗਾ ਨਾ, ਕੋਈ ਆਫਤ ਨਹੀਂ ਆ ਜਾਊਗੀ। ਜਾ ਚੱਲ, ਚਲਾ ਜਾ।
ਮਨਦੀਪ, ਇਹ ਕੀ ਤਰੀਕਾ ਸੀ ਤੇਰਾ ਮੇਰੇ ਭਾਈ ਨਾਲ ਗੱਲ ਕਰਨ ਦਾ? ਐਂ ਗੱਲ ਕਰੇਂਗੀ ਤੂੰ ਉਹਦੇ ਨਾਲ?
ਹਾਂ, ਬਿਲਕੁਲ ਠੀਕ ਤਰੀਕਾ ਸੀ ਉਹਦੇ ਨਾਲ ਗੱਲ ਕਰਨ ਦਾ। ਨਾਲੇ ਮੈਂ ਉਹਦੇ ਨਾਲ ਐਦਾਂ ਹੀ ਗੱਲ ਕਰੂੰਗੀ। ਦਿਨ 'ਚ ਨਾ ਚਾਰ ਵਾਰੀ ਰੋਟੀ ਖਾਂਦਾ ਨਾ, ਕੌਣ ਖਾਂਦਾ ਚਾਰ ਚਾਰ ਵਾਰੀ ਰੋਟੀਆਂ? ਨਾਲੇ ਮੈਂ ਪਾਗਲ ਦਿਖਦੀ ਆ ਤੁਹਾਨੂੰ, ਜਿਹੜਾ ਸਾਰਾ ਦਿਨ ਉਹਦੇ ਵਾਸਤੇ ਰੋਟੀਆਂ ਹੀ ਬਣਾਈ ਜਾਵਾਂ? ਨਾਲੇ ਕੁਛ ਕਰਦਾ ਧਰਦਾ ਤਾਂ ਹੈ ਨਹੀਂ, ਕਮਾਉਂਦਾ ਵੀ ਨਹੀਂ ਹੈਗਾ। ਉਹ ਸਾਰਾ ਦਿਨ ਗਧੇ ਦੀ ਤਰ੍ਹਾਂ ਬੈੱਡ ਤੇ ਲਿਟਿਆ ਰਹਿੰਦਾ, ਮੁਫਤ ਦੀਆਂ ਰੋਟੀਆਂ ਤੋੜਦਾ ਉਹ।
ਮਨਦੀਪ!
ਚੀਕੋ ਨਾ ਤੁਸੀਂ, ਮੈਂ ਨਾ ਉਹ ਤੋਂ ਪਰੇਸ਼ਾਨ ਹੋ ਚੁੱਕੀ ਆ। 8-9 ਮਹੀਨੇ ਹੋ ਗਏ, ਉਹਦੀ ਪੜ੍ਹਾਈ ਖਤਮ ਨਹੀਂ ਹੋ ਰਹੀ। ਤੁਸੀਂ ਨਾ ਉਹਨੂੰ ਜ਼ਿਆਦਾ ਹੀ ਸਿਰ ਤੇ ਚੜ੍ਹਾ ਰੱਖਿਆ। ਜਦੋਂ ਦੇਖੋ, "ਆ ਜਾ ਨੰਨੂ, ਮੇਰੇ ਘਰੇ ਆ ਜਾ, ਆ ਜਾ ਨੰਨੂ, ਮੇਰੇ ਕੋਲ ਰਹਿ ਜਾ, ਆ ਜਾ ਨੰਨੂ, ਮੈਂ ਤੇਰੇ ਲਈ ਆਹ ਕਰ ਦੂੰਗਾ।" ਕੀ ਗੱਲ, ਉਹ ਖੁਦ ਨਹੀਂ ਕਮਾ ਸਕਦਾ ਹੈਗਾ? ਛੋਟਾ ਬੱਚਾ ਉਹ ਵੀ ਕਿਤੇ ਬਾਹਰ ਨਹੀਂ ਰਹਿ ਸਕਦਾ?
ਨਾ ਤੂੰ ਮੈਨੂੰ ਆਹ ਦੱਸ, ਤੂੰ ਘਰੇ ਕਰਨਾ ਕੀ ਹੁੰਦਾ ਹੈ? ਸਿਰਫ ਇੱਕ ਰੋਟੀ ਤਾਂ ਬਣਾਣੀ ਹੁੰਦੀ ਹੈ। ਸਾਫ਼ ਸਫਾਈ ਵਾਸਤੇ ਆਪਾਂ ਕੰਮ ਵਾਲੀ ਲਾ ਰੱਖੀ ਹੈ, ਤੈਨੂੰ ਜਵਾਕ ਵਾਸਤੇ ਦੋ ਰੋਟੀਆਂ ਬਣਾਉਣੀਆਂ ਭਾਰੀ ਹੋਈਆਂ ਪਈਆਂ ਨੇ।
ਨਾ ਜੇ ਤੁਹਾਨੂੰ ਰੋਟੀ ਬਣਾਉਣੀ ਇੰਨਾ ਆਸਾਨ ਕੰਮ ਲੱਗ ਰਿਹਾ ਨਾ, ਇੱਕ ਕੰਮ ਕਰੋ, ਖੁਦ ਬਣਾਓ ਰੋਟੀ, ਫੇਰ ਪਤਾ ਲੱਗੂ ਵੀ ਰੋਟੀ ਬਣਾਉਣੀ ਕਿੰਨਾ ਮੁਸ਼ਕਿਲ ਕੰਮ ਆ।
ਦੇਖ ਮਨਦੀਪ, ਮੈਨੂੰ ਗੁੱਸਾ ਦਿਖਾਉਣ ਦੀ ਨਾ ਕੋਈ ਲੋੜ ਨਹੀਂ ਹੈਗੀ। ਤੈਨੂੰ ਚੰਗਾ ਭਲਾ ਪਤਾ ਹੈ ਕਿ ਮੈਂ ਉਹਦਾ ਵੱਡਾ ਭਾਈ ਹਾਂ। ਨਾਲੇ ਨਾ ਹਜੇ ਉਹ ਪੜ੍ਹਾਈ ਕਰ ਰਿਹਾ ਹੈ, ਜੇ ਉਹ ਕਮਾ ਰਿਹਾ ਹੁੰਦਾ ਨਾ, ਆਪਣਾ ਜੁਗਾੜ ਉਹ ਆਪ ਕਰ ਲੈਂਦਾ।
ਨਾਲੇ ਮੰਮੀ ਦੇ ਜਾਣ ਤੋਂ ਬਾਅਦ ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਉਹਦਾ ਧਿਆਨ ਰੱਖੀਏ, ਤੇ ਤੂੰ ਉਹਨੂੰ ਰੋਟੀ ਦੇਣ ਤੋਂ ਮਨਾ ਕਰ ਰਹੀ ਹੈ। ਉਹ ਮੰਨਿਆ ਉਹ ਦਿਨ ਚ ਦੀ ਚਾਰ ਵਾਰ ਰੋਟੀ ਖਾਂਦਾ ਹੈ, ਫੇਰ ਕੀ ਦਿੱਕਤ ਹੈ? ਮੈਂ ਕਾਹਦੀ ਖਾਤਰ ਕਮਾਉਣਾ? ਤੇਰੇ ਤੇ ਉਹਦੇ ਵਾਸਤੇ ਹੀ ਤਾਂ ਕਮਾਉਣਾ। ਨਾਲੇ ਜੇ ਤੂੰ ਰੋਟੀ ਬਣਾ ਕੇ ਦੇ ਦਿੰਦੀ, ਤੇਰਾ ਕੀ ਘਸ ਜਾਂਦਾ?
ਉਹ ਤੁਹਾਡੀ ਤਾਂ ਹੱਦ ਹੀ ਹੋਈ ਪਈ ਆ। ਨੰਨੂ ਤੁਹਾਡਾ ਛੋਟਾ ਭਾਈ ਆ, ਇਸ ਲਈ ਉਸ ਵਾਸਤੇ ਰੋਟੀ ਤੁਸੀਂ ਬਣਾਓ, ਉਹਦੇ ਖਰਚੇ ਤੁਸੀਂ ਚੱਕੋ, ਮੈਨੂੰ ਕਿਉਂ ਪਰੇਸ਼ਾਨ ਕਰਦੇ ਹੋ? ਨਾਲੇ ਅੱਜ ਤੋਂ ਬਾਅਦ ਨਾ ਆਪਦੇ ਭਾਈ ਦਾ ਸਾਰਾ ਕੰਮ, ਮਤਲਬ ਸਾਰਾ ਕੰਮ ਤੁਸੀਂ ਕਰੋਗੇ। ਜੇ ਮੈਨੂੰ ਉਹਦੇ ਕਿਸੇ ਕੰਮ ਵਾਸਤੇ ਕਹਿ ਵੀ ਦਿੱਤਾ ਨਾ, ਤਾਂ ਇਸ ਘਰ ਵਾਸਤੇ ਤੇ ਤੁਹਾਡੇ ਵਾਸਤੇ ਚੰਗਾ ਨਹੀਂ ਹੋਊਗਾ, ਸਮਝ ਗਏ?
ਚੁੱਪ ਕਰ ਜਾ, ਚੁੱਪ ਕਰ ਜਾ। ਹੁਣ ਤੂੰ ਮੇਰੇ ਨਾਲ ਵੀ ਇੰਨੀ ਬਦਤਮੀਜ਼ੀ ਨਾਲ ਗੱਲ ਕਰੇਂਗੀ? ਉਹ ਜੇ ਮੇਰੀ ਮਾਂ ਜਿੰਦਾ ਹੁੰਦੀ ਨਾ, ਤਾਂ ਅੱਜ ਉਹ ਤੇਰੇ ਘਰੇ ਕਿਉਂ ਰਹਿਣ ਆਉਂਦਾ? ਨਾਲੇ ਮੇਰੀ ਮਾਂ ਤਾਂ ਨਾ ਹਮੇਸ਼ਾ ਉਹਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਸੀ, ਪਰ ਤੂੰ ਇਸ ਗੱਲਾਂ ਨੂੰ ਕੀ ਜਾਣੇ? ਉਹ ਨਾਲੇ ਜਦੋਂ ਉਹਦਾ ਵਿਆਹ ਹੋ ਜਾਊਗਾ ਤਾਂ ਉਹਦੀ ਘਰ ਵਾਲੀ ਆਪੇ ਰੱਖੂਗੀ ਉਹਦਾ ਧਿਆਨ। ਹਜੇ ਤਾਂ ਉਹ ਪੜ੍ਹ ਰਿਹਾ ਹੈ ਨਾ, ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਦਾ ਧਿਆਨ ਰੱਖੀਏ। ਤੂੰ ਨਹੀਂ ਸਮਝ ਸਕਦੀ ਕਦੇ ਇਸ ਗੱਲਾਂ ਨੂੰ। ਰੋਟੀ ਨਹੀਂ ਬਣਾਣੀ, ਨਾ ਬਣਾ। ਮੇਰਾ ਭਾਈ ਹੈ ਨਾ, ਮੈਂ ਆਪੇ ਰੋਟੀ ਬਣਾ ਕੇ ਦੇ ਦੂੰਗਾ।
ਹਾਂ ਹਾਂ, ਜਾਓ ਜਾਓ, ਬਣਾ ਕੇ ਖਵਾਓ ਆਪਦੇ ਭਾਈ ਨੂੰ ਰੋਟੀਆਂ। ਦੇਖਦੀ ਆਂ ਕਦ ਤੱਕ ਖਵਾਓਗੇ। ਬਾਹਲਾ ਹਮਦਰਦੀ ਬਣਿਆ ਫਿਰਦਾ ਆਪਦੇ ਭਰਾ ਦਾ।
ਨੰਨੂ, ਲੈ ਪੁੱਤ, ਰੋਟੀ ਖਾ ਲੈ।
ਨਹੀਂ ਵੀਰੇ, ਭਾਬੀ ਨਾਰਾਜ਼ ਹੋ ਜਾਊਗੀ।
ਪੁੱਤ, ਤੂੰ ਕਿਉਂ ਉਹਦੀ ਗੱਲਾਂ ਨੂੰ ਦਿਲ ਤੇ ਲਾਉਣਾ ਹੈ? ਤੈਨੂੰ ਪਤਾ ਤਾਂ ਹੈ ਉਹ ਬੜਬੋਲੀ ਹੈ, ਕੁਝ ਵੀ ਬੋਲ ਦਿੰਦੀ ਹੈ। ਤੂੰ ਉਹਦੀਆਂ ਗੱਲਾਂ ਨੂੰ ਨਾ ਦਿਲ ਤੇ ਲਾਇਆ ਕਰ। ਚੱਲ ਰੋਟੀ ਖਾ ਲੈ।
ਨਹੀਂ ਵੀਰੇ, ਮੈਨੂੰ ਭੁੱਖ ਨਹੀਂ ਹੈ।
ਪੁੱਤ, ਮੈਨੂੰ ਪਤਾ ਹੈ ਕਿ ਤੈਨੂੰ ਮੰਮੀ ਦੀ ਬਹੁਤ ਯਾਦ ਆ ਰਹੀ ਹੈ, ਕਿਉਂਕਿ ਮੰਮੀ ਤੇਰੇ ਅੱਗੇ ਪਿੱਛੇ ਰੋਟੀ ਲੈ ਕੇ ਘੁੰਮਦੀ ਰਹਿੰਦੀ ਸੀ। ਤੂੰ ਤਾਂ ਰੋਟੀ ਫੇਰ ਵੀ ਨਹੀਂ ਖਾਂਦਾ ਸੀ। ਪਰ ਹੁਣ ਮੰਮੀ ਤਾਂ ਹੈ ਨਹੀਂ, ਪਰ ਮੈਂ ਤਾਂ ਹਾਂ ਤੇਰਾ ਵੱਡਾ ਭਰਾ। ਪੁੱਤ, ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਤੂੰ ਬੇਫਿਕਰ ਹੋ ਕੇ ਮੇਰੇ ਕੋਲ ਆਵੀਂ, ਮੈਂ ਤੇਰੀ ਸਾਰੀ ਖਵਾਹਿਸ਼ਾਂ ਪੂਰੀ ਕਰੂੰਗਾ। ਨਾਲੇ ਤੈਨੂੰ ਪਤਾ ਹੈ ਕਿ ਜਦੋਂ ਮੰਮੀ ਤੈਨੂੰ ਬਹੁਤ ਪਿਆਰ ਕਰਦੀ ਹੁੰਦੀ ਸੀ ਤਾਂ ਮੈਨੂੰ ਜਲਨ ਹੁੰਦੀ ਸੀ ਕਿ ਮੰਮੀ ਤੈਨੂੰ ਇੰਨਾ ਪਿਆਰ ਕਿਉਂ ਕਰਦੀ ਹੈ। ਪਰ ਮੈਨੂੰ ਅੱਜ ਪਤਾ ਲੱਗਿਆ ਹੈ ਕਿ ਮੰਮੀ ਤੈਨੂੰ ਇੰਨਾ ਪਿਆਰ ਕਿਉਂ ਕਰਦੀ ਸੀ। ਤੂੰ ਹੈ ਹੀ ਇੰਨਾ ਪਿਆਰਾ। ਚੱਲ ਹੁਣ ਸਾਰੀਆਂ ਗੱਲਾਂ ਨੂੰ ਛੱਡ ਤੇ ਰੋਟੀ ਖਾ।